ਦੇਖੋ ਅ ਅੱਜ ਪਠਾਨਕੋਟ ਦਾ ਪਠਾਨਕੋਟ ਡਿਸਟ੍ਰਿਕਟ ਦਾ ਬਤਾਰ ਐ ਐਸਐਸਪੀ ਮੈਂ ਚਾਰਜ ਲਿਆ ਜੀ ਤੇ ਚਾਰਜ ਹੋਣ ਤੋਂ ਪਰੰਤ ਚਾਰਜ ਹੋਣ ਤੋਂ ਪਰੰਤ ਸਭ ਤੋਂ ਵੱਡੀ ਪ੍ਰਾਇੋਰਟੀ ਆ ਲੋਕਾਂ ਦੀ ਸੁਰੱਖਿਆ ਦੀ ਪਠਾਨਕੋਟ ਸੁਰੱਖਿਅਤ ਰਹੇ ਇਸ ਬਾਰੇ ਮੈਂ ਆਪਣੇ ਕਲੀਗ ਆਫੀਸਰਸ ਤੇ ਐਸਐਚਓਸ ਸਾਰਿਆਂ ਨਾਲ ਮੀਟਿੰਗ ਕੀਤੀ ਹੈ ਤੁਹਾਨੂੰ ਸੁਰੱਖਿਆ ਦਾ ਜ਼ਾਇਜ਼ਾ ਲਿਆ ਔਰ ਕੋਸ਼ਿਸ਼ ਕਰਾਂਗੇ ਕਿ ਬਿੱਤਰ ਜਿਹੜੀ ਹੈਗੀ ਆ ਸੁਰੱਖਿਆ ਪ੍ਰਦਾਨ ਕੀਤੀ ਜਾਵੇ ਠਾਨਕੋਟ ਦਾ ਹਰ ਸ਼ਹਿਰੀ ਹਰ ਨਾਗਰਿਕ ਚਾਹੇ ਉਹ ਪਿੰਡਾਂ ਚ ਰਹਿਣ ਵਾਲਾ ਚਾਹੇ ਉਹ ਸ਼ਹਿਰ ਚ ਰਹਿਣ ਵਾਲਾ ਉਹ ਸੁਰੱਖਿਤ ਮਹਿਸੂਸ ਕਰੇ ਔਰ ਸੁਰੱਖਿਤ ਹੋਵੇ ਵੀ ਦੂਸਰਾ ਆਪਣੇ ਕਲੀਕ ਆਫਿਸਰਸ ਤੇ ਐਸ ਐਚ ਓਜ਼ ਨੂੰ ਤੇ ਅਲੱਗ-ਅਲੱਗ ਚੌਕੀ ਦੇ ਇੰਚਾਰजेस ਨੂੰ ਹਦਾਇਤ ਕੀਤੀ ਹੈ ਕਿ ਪਬਲਿਕ ਦੀਆਂ ਜਿਹੜੀਆਂ ਮਸ਼ਕਿਲਾਂ ਆ ਗਿਆ ਪਬਲਿਕ ਦੀਆਂ ਜਿਹੜੀਆਂ ਗ੍ਰਿਵੈਂਸਸ ਆ ਉਹ ਪ੍ਰਾਇੋਰਟੀ ਤੇ ਹੱਲ ਕੀਤੀ ਜਾ। ਔਰ ਜਿਹੜੀ ਮੇਰੀ ਆਪਣੀ ਆ ਭਾਵਨਾ ਹੈ ਜਿਹੜੀ ਆਪਣੀ ਮੇਰੀ ਇੱਛਾ ਆ ਕਿ ਜਿਹੜੇ ਗੈਰ ਕਾਨੂੰਨੀ ਕੰਮ ਹੈਗੇ ਆ ਫੀਰੀਏ ਦੇ ਵਿੱਚ ਔਰ ਸਪੈਸ਼ਲੀ ਜਿਹੜੀ ਇਲੀਗਲ ਮਾਈਨਿੰਗ ਆ ਜੇ ਕਿਤੇ ਹੋ ਵੀ ਰਹੀ ਆ ਤੋਂ ਉਹਨੂੰ ਮੌਕੇ ਤੇ ਬਹੁਤ ਸਖਤੀ ਨਾਲ ਜਿਹੜਾ ਹੈਗਾ ਉਹ ਨਜਿੱਠਿਆ ਜਾਏਗਾ। ਔਰ ਇਹਦੇ ਚ ਕੋਈ ਵੀ ਮੈਂ ਜਿਹੜੀ ਹੈਗੀ ਆ ਢਿੱਲ ਬਰਦਾਸ਼ਤ ਨਹੀਂ ਕਰਾਂਗਾ ਚਾਹੇ ਉਹ ਮੇਰੇ ਆਪਣੇ ਮਹਿਕਮੇ ਵੱਲੋਂ ਹੋਵੇ ਜਾਂ ਹੋਰ ਮਹਿਕਮੇ ਵੱਲੋਂ ਹੋਵੇ ਉਹ ਢਿੱਲ ਮੈਂ ਬਰਦਾਸ਼ਤ ਨਹੀਂ ਕਰਾਂਗਾ ਅਨਸਰ ਪਿਛਲੇ ਦਿਨੀ ਛੱਕੀ ਕੁਝ ਜੁੜੀ ਹੈ ਉਹ ਵੀ ਇਲਾਕੇ ਵਿੱਚ ਦੇਖਿਆ ਆ ਨਾ ਮੈਂ ਕਿ ਸਕੀ ਸਟੈਟਜੀ ਜਿਹੜੀ ਉਹ ਮੈਂ ਉਹ ਸਾਡੀਆਂ ਅੰਦਰੂਨੀ ਸੁਰੱਖਿਆ ਯੋਜਨਾਵਾਂ ਹੁੰਦੀਆਂ ਨੇ ਉਹਨਾਂ ਨੂੰ ਖਲਾਸਾ ਤਾਂ ਨਹੀਂ ਸੀ ਕਰ ਸਕਦੀ ਪਰ ਉਹਨਾਂ ਨੂੰ ਮੇਰੇ ਤੋਂ ਪਹਿਲਾਂ ਅ ਸੁਹੇਲ ਮੀਰ ਸਾਹਿਬ ਨੇ ਬਾਖੂਦੀ ਉਹਨਾਂ ਨੂੰ ਜਿਹੜਾ ਹੈਗਾ ਯਾ ਯੋਜਨਾਬੱਧ ਕੀਤਾ ਹੈ ਉਹਨਾਂ ਨੂੰ ਅਸੀਂ ਕੋਸ਼ਿਸ਼ ਕਰਾਂਗੇ ਉਸੇ ਮੁਕਾਮ ਤੇ ਰੱਖਿਆ ਜਾਵੇ ਔਰ ਉਹਨੂੰ ਹੋਰ ਬਿਹਤਰ ਕੀਤਾ ਜਾਵੇ। ਤੋਂ ਅੱਜ ਚਾਰਜ ਲੈਣ ਤੋਂ ਬਾਅਦ ਮੈਂ ਨਾ ਸਾਰੀਆਂ ਜਿਹੜੀਆਂ ਸੁਰੱਖਿਆ ਯੋਜਨਾਵਾਂ ਉਹਨਾਂ ਦਾ ਜਾਇਜ਼ਾ ਵੀ ਲਵਾਂਗਾ। ਧੰਨਵਾਦ ਜੀ ਸਰ ਕੀ ਕਰ ਸੀ। ਅ ਸ਼ਹਿਰ ਵਾਸੀ ਦੇਖੋ ਮੇਰੇ ਸਾਰੇ ਆਪਣੇ ਨੇ ਤੇ ਮੈਂ ਉਹਨਾਂ ਵਾਸਤੇ ਹੀ ਇੱਥੇ ਕਾਰਜरत ਹਾਂ ਤੇ ਕੋਈ ਵੀ ਮੁਸ਼ਕਿਲਾਂ ਤੇ ਉਹਨਾਂ ਨੂੰ ਪਠਾਨਕੋਟ ਵਾਸੀਆਂ ਨੂੰ ਆਉਂਦੀ ਆ ਤੇ ਮੈਂ ਹਾਜ਼ਰ ਹਾਂ ਤੇ ਜਿਸ ਤਰ੍ਹਾਂ ਦੀ ਵੀ ਕੋਈ ਸੂਚਨਾਵਾਂ ਹੈਗੀਆਂ ਉਹਨਾਂ ਦੇ ਕੋਲ ਕ੍ਰਾਈਮ ਦੇ ਸਬੰਧੀ ਆ ਕੋਈ ਹੋਰ ਮੁਸ਼ਕਿਲਾਂ ਆ ਔਰ ਸਬੰਧਤ ਪੁਲਿਸ ਸਟੇਸ਼ਨ ਨੂੰ ਜ਼ਰੂਰ ਜਾਣ ਨਸ਼ੇ ਨੂੰ ਲੈ ਕੇ ਕੀ ਕੁਝ ਖਾਸ ਦੇ ਨਸ਼ਾ ਤਾਂ ਹਰ ਹਾਲਤ 'ਚ ਜਿਹੜਾ ਹੈਗਾ ਬਰਦਾਸ਼ਤ ਨਹੀਂ ਕੀਤਾ ਜਾਂਦਾ ਨਸ਼ਾ ਚਾਹੇ ਵੇਚਣ ਵਾਲਾ ਹੋਵੇ ਚਾਹੇ ਉਹ ਕਰਾਉਣ ਵਾਲਾ ਹੋਵੇ ਦੋਨੋਂ ਤੋਂ ਲੈ ਕੇ ਹਮੇਸ਼ਾ ਹੀ ਸਖਤੀ ਰਹੇਗੀ ਔਰ ਇਸ ਵਾਰ ਇਹ ਸੀ ਸਪੈਸ਼ਲ ਜਿਹੜੇ ਹੈਗੇ ਆ ਕੋਈ ਨਾ ਕੋਈ ਅਸੀਂ ਆਪਰੇਸ਼ਨਸ ਵੀ ਕਰਦੇ ਰਹਿੰਦੇ ਔਰ ਇਕਵਿਟ ਰਚ ਵੀ ਕਰਦੇ ਰਹਾਂਗੇ